ਪ्रेस ਵਾਲੇ ਸਾਥੀਓ ਤੁਸੀਂ ਬਹੁਤ ਅਤ ਤਾਬਲੇ ਹੋ ਇਹ ਗੱਲ ਸੁਣਨ ਵਾਸਤੇ ਕਿ ਐਸਕੇ ਪੰਜਾਬ ਨੇ ਪੀਟੀ ਫੈਸਲੇ ਲੈਨੇ ਅੱਜ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਐਸਕੇ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇ 올 ਇੰਡੀਆ ਐਸਕੇਮ ਦਾ ਪਾਰਟ ਹੈ ਅਸੀਂ ਜੋ ਵੀ ਕਰਦੇ ਆ ਸਾਨੂੰ ਲਓ ਉਥੋਂ ਸਹਿਯੋਗ ਮਿਲਦੀ ਹੈ ਆ ਐਸਕੇਮ ਆਲ ਇੰਡੀਆ ਦੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ ਉਹਦੀ ਲੈਂਡ ਸੇਦ ਨਾਲ ਹੀ ਅਸੀਂ ਫੈਸਲੇ ਕਰਦੇ ਜਿਹੜਾ ਇਹ ਚੱਲ ਰਿਹਾ ਅੰਦੋਲਨ ਹੈ ਦੋ ਮੋਰਚਿਆਂ ਦੇ ਇਹਦੇ ਸਾਡੀ ਐਸਕੇਮ ਦੀ ਕੋਆਰਡੀਨੇਸ਼ਨ ਕਮੇਟੀ ਦੇ ਵਿੱਚ ਇਹ ਮੀਟਿੰਗ ਹੋਈ ਹੈ ਜਿਹਦੇ ਵਿੱਚ ਇਹ ਪਾਸ ਹੋਇਆ ਹੋਇਆ ਹੈ ਵੀ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਇਆ ਜਾ ਸਕਦਾ ਇੱਕ ਦੂਜੇ ਜਿੰਨਾ ਇਸ ਸਰਕਾਰ ਨੇ ਇਸ ਮੋਰਚੇ ਤੇ ਜ਼ਬਰ ਕੀਤਾ ਇਹਨਾਂ ਨੂੰ ਦਿੱਲੀ ਲੈ ਜਾਣ ਦਿੱਤਾ ਇਹਨਾਂ ਤੇ ਅਥਰੂ ਗਏ ਤੇ ਗੋਡੇ ਸਿੱਟੇ ਨੇ ਤੇ ਪਾਣੀ ਦੇ ਬੁਛਾਰਾ ਮਾਰੀਆਂ ਨੇ ਤੇ ਇਹਨਾਂ ਨੂੰ ਬੰਦਿਆਂ ਨੂੰ ਜ਼ਖਮੀ ਕੀਤਾ ਇਹਦਾ ਅਸੀਂ ਸਖਤ ਵਿਰੋਧ ਕਰਦੇ ਆ ਤੇ ਦੂਜਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਮਨਮਤ ਰੱਖਿਆ ਉਹ 23ਵੇਂ ਦਿਨ ਚ ਪਹੁੰਚ ਗਿਆ ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਇਨਾਂ ਜਾਂ ਜ਼ਿੰਮੇਵਾਰ ਨੇ ਉਹਨਾਂ ਨੂੰ ਅਸੀਂ ਦੋਨਾਂ ਨੂੰ ਦੋਸ਼ੀ ਸਮਝਦੇ ਆ ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਰਾਜਾਂ ਨੂੰ ਮੁੜ ਕੇ ਸਾਡੇ ਖੇਤੀ ਕਾਨੂੰਨ ਮੁੜ ਕੇ ਸਾਡੇ ਤੇ ਠੋਸਣ ਦੀ ਖਾਤਰ ਜਿਹੜੇ ਵਾਪਸ ਲਏ ਸੀ 2021 ਚ ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਾਅ ਪਾਉਣਾ ਕਿ ਇਹਨੂੰ ਰੱਦ ਕਰੋ ਇਹ ਇਹ ਸਾਡਾ ਪ੍ਰੋਗਰਾਮ ਤੇ 23 ਜਿਹੜੀ ਪੰਜਾਬ ਸਰਕਾਰ ਤੇ ਦਬਣਾ ਨਵੀਂ ਖੇਤੀ ਨੀਤੀ ਜਿਹੜੀ ਉਹਨਾਂ ਨੇ ਲਿਆਂਦੀ ਆ ਉਹਨੂੰ ਉਹਨੂੰ ਲਾਗੂ ਕਰਨ ਤੇ ਤੇ ਦਬਾਅ ਪਾਉਣ ਦਾ ਸਾਡਾ ਇਹ ਪ੍ਰੋਗਰਾਮ ਅਸੀਂ 23 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ ਇੱਕ ਦੰਦੇ ਪ੍ਰਦਰਸ਼ਨ ਕਰਾਂਗੇ ਉਹ 23 ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇਧਰੋਂ ਹਦਾਇਤ ਕਰਦੇ ਆ ਕਿ 20 ਤਰੀਕ ਨੂੰ ਇਸੇ ਨੂੰ 21 ਤਰੀਕ ਨੂੰ ਉਹ ਸਾਰੇ ਜਿਹੜੇ ਇਹ ਮੀਟਿੰਗਾਂ ਕਰਨਾ ਆਪਣੇ ਪ੍ਰੋਗਰਾਮ ਦੀ ਤਿਆਰੀ ਕਰਦੀ ਖੜਾ ਇੱਕ ਤਾਂ ਜੀ ਇਹ ਤੈਅ ਹੋਇਆ ਦੂਜਾ ਜਿਹੜੀ ਚਿੱਠੀ ਆਈ ਹੈ ਅ ਕਰਤਿਮ ਕਿਸਾਨ ਮਜ਼ਦੂਰ ਫੋਰਮ ਵੱਲੋਂ ਬੰਦੇ ਇਹਨਾਂ ਵੱਲੋਂ ਐਸ ਕੈਮ ਦੇ ਨਾਂ ਤੇ ਚਿੱਠੀ ਹੈ ਉਹ ਤੁਸੀਂ ਵੀ ਪੜ੍ਹਿਆ ਤੁਹਾਨੂੰ ਵੀ ਦਿਖਾਈ ਸੀ ਉਹਦੇ ਸਬੰਧ ਵਿੱਚ ਸਾਡੀ ਏਕਤਾ ਕਮੇਟੀ ਨੇ 24 ਤਰੀਕ ਉਹਨਾਂ ਨਾਲ ਮੀਟਿੰਗ ਦੀ ਰੱਖੀ ਐ ਪਟਿਆਲੇ 21 21 21 1 ਇੱਕੇ ਆ 1 ਇੱਕੀ ਤਰੀਕ ਅਸੀਂ ਉਹ ਮੀਟਿੰਗ ਰੱਖੀ ਐ ਉਹਨਾਂ ਨਾਲ ਪਟਿਆਲੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ ਦੋਨੇ ਫਾਰਮਾਨੋਂ ਦੋਨੇ ਫਾਰਮਾਨੋਂ ਸੱਦਾ ਹੋਊਗਾ ਸਾਡੀ ਇੱਕਤਾ ਕਮੇਟੀ ਜਾਊਗੀ ਜਿਹਦੇ ਵਿੱਚ ਅਸੀਂ 6 ਮੈਂਬਰ ਆ ਰਾਜੇਵਾਲ ਸਾਹਿਬ ਰਮੇਂਦਰ ਪਟਿਆਲਾ ਦਰਸ਼ਨ ਡਾਕਟਰ ਦਰਸ਼ਨਪਾਲ ਤੇ ਮੈਂ ਜੁਗਿੰਦਰ ਉਹ ਗਰਾਹਾਂ ਸਾਥੀ ਜਦਵੀਰ ਜੀ ਤੇ ਹੰਨਨ ਮੋਲਾ ਜੀ ਅਸੀਂ 6 ਬੰਦੇ ਉਸ ਕਮੇਟੀ 'ਚ ਸ਼ਾਮਲ ਆ ਅਸੀਂ ਉਹਨਾਂ ਨਾਲ ਵਾਰਤਾ ਕਰਾਂ ਸੁਣੋ ਅੱਗੇ ਮੈਂ 24 ਦਸੰਬਰ ਨੂੰ ਇਹੀ ਜਥੇ ਬੰਦੀਆਂ ਜਿਹੜੀਆਂ ਪੰਜਾਬ ਵਾਲੇ ਗਏ ਸੀ ਬੰਦੇ ਅੱਜ ਇਕੱਠੇ ਹੋਈਆਂ ਨੇ ਐਸੇ ਹਾਲ 'ਚ ਇਕੱਠੀਆਂ ਹੋਣ ਗਿਆ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਹਨੇ ਇਸ਼ੂਆਂ ਤੇ ਜਿਨ੍ਹਾਂ ਤੇ ਅਸੀਂ ਤੇਜ ਦਾ ਪ੍ਰੋਗਰਾਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਇਕੱਠ ਕਰਨ ਦਾ ਤੇ ਵੱਡਾ ਇਕੱਠ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਰਚੇ ਵਿੱਚ ਚੱਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਿੱਲੀ ਵਾਲੇ ਮੋਰਚੇ ਨਾਲ ਸਵੰਤੰਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਾਅਵੇ ਜ਼ੋਰ ਦਿੱਤਾ ਜਾ ਰਿਹਾ ਹੈ ਇਹ ਸਾਨੂੰ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਲੱਖ ਪੱਗੇ ਫੈਸਲੇ ਕੀਤੇ ਨੇ ਜੇ ਕੋਈ ਫੈਸਲਾ ਰਹਿ ਗਿਆ ਤਾਂ ਦੂਜਾ ਸਾਥੀ ਬੋਲ ਸਕਦਾ ਉਹਦੇ ਤੇ ਮਨਜੀਤ ਸਿੰਘ ਤਨੇ ਮਨਜੀਤ ਸਿੰਘ ਤੇਰੇ ਤੇ ਬਾਕੀ ਬੋਲਣ ਸਰਕਾਰਜਗ ਪ੍ਰਸ ਵਾਲੇ ਸਾਥੀਓ ਅਜਰਾਹਾ ਜੀ ਨੇ ਤਕਰੀਬਨ ਸਾਰੀ ਗੱਲ ਤੁਹਾਡੇ ਸਾਹਮਣੇ ਰੱਖਤੀ ਜੋ ਅਸੀਂ ਅੱਜ ਡਿਸਕਸ਼ਨ ਕੀਤਾ ਹੈ ਅਸੀਂ ਇਹ ਮਹਿਸੂਸ ਕੀਤਾ ਹੈ ਵੀ ਸਰਕਾਰਾਂ ਪੰਜਾਬ ਤੇ ਸੈਂਟਰ ਦੀਆਂ ਬੜੀਆਂ ਢੀਠ ਬਣੀਆਂ ਹੋਈਆਂ ਐ ਇੱਕ ਪਾਸੇ ਬੰਦੇ ਦੀ ਜ਼ਿੰਦਗੀ ਜਾ ਰਹੀ ਆ ਇਹ ਸਰਕਾਰਾਂ ਮੂਹਰ ਦਰਸ਼ ਬਣ ਕੇ ਦੇਖ ਰਹੀਆਂ ਨੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦੀ ਮੀਟਿੰਗ ਦਾ ਸੁਨੇਹਾ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਸੈਂਟਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤਾਂ ਕਿ ਸਾਡੇ ਕਿਸਾਨਾਂ ਕੋ ਦੀ ਜਾਨ ਬਚਾਈ ਜਾ ਸਕੇ ਸਾਡੇ ਕਿਸਾਨਾਂ ਕੋ ਬੜਾ ਮਹਿੰਗਾ ਇਸ ਕਰਕੇ ਅਸੀਂ ਜਿਹੜਾ 23 ਤਰੀਕ ਦਾ ਭਾਰਤ ਪੱਤਰ ਦਾ ਫੈਸਲਾ ਭਾਰਤ ਦੇ ਸਾਰੇ ਰੈਸਟ ਦਾ ਹੱਡਕੁਆਟਰਾਂ ਤੇ ਜਿੱਥੇ ਭਾਰਨੇ ਮੁਜਾਰੇ ਹੋਏ ਨੇ ਅੱਜ ਇਸ ਫੋਰਮ ਨੇ ਬੜੀ ਤਨਦੇਹੀ ਨਾਲ ਉਸ ਪ੍ਰੋਗਰਾਮ ਨੂੰ ਲਾਗੂ ਕਰਨ ਵਾਸਤੇ 23 ਤਰੀਕ ਨੂੰ 21 ਦੀਆਂ ਮੀਟਿੰਗਾਂ ਰੱਖੀਆਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਮੀਟਿੰਗ ਕਰਦੀਆਂ ਖਾਸ ਗੱਲ ਇਹਦੇ ਵਿੱਚ ਇਹ ਹੋਊਗੀ ਵੀ ਸਾਥੀ ਜਗਿੰਦਰ ਸਿੰਘ ਅਗਰਾਹਾ ਦੀ ਜਥੇਬੰਦੀ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੇ ਵਿੱਚ ਸ਼ਾਮਲ ਹੈ ਤੇ ਮੀਟਿੰਗਾਂ ਵੀ ਸਾਂਝੀਆਂ ਕਰਾਂਗੇ ਤੇ ਪਲੀਰਾ ਤੇਈ ਦਾ ਪ੍ਰੋਗਰਾਮ ਉਹ ਵੀ ਸਾਂਝਾ ਕਰਾਂਗੇ ਉਸ ਤੋਂ ਬਾਅਦ 24 ਤਰੀਕ ਨੂੰ ਜਿਹੜੀ ਉਹਨਾਂ ਨੇ ਦੱਸੀ ਆ ਵੀ ਐਸੀ ਜਗ੍ਹਾ ਤੇ ਮੀਟਿੰਗ ਹੋਊਗੀ ਅਸੀਂ ਉਦੋਂ ਤੱਕ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਸਰਕਾਰ ਨੇ ਕੱਲ ਨੂੰ ਮੀਟਿੰਗ ਸੱਦੀ ਆ ਅਸੀਂ ਉਹਦੇ ਵਿੱਚ ਕਹਾਂਗੇ ਵੀ ਇਹ ਜਿਹੜੀ ਸੈਂਟਰ ਵੱਲੋਂ ਨੀਤੀ ਆ ਕਾਲੇ ਕਾਨੂੰਨ ਲਾਗੂ ਕਰਨ ਦੀ ਡੇਢੇ ਢੱਗਣਾ ਉਹਨਾਂ ਨੂੰ ਰੱਦ ਕਰੇ ਤੇ ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬੜਾਈ ਆ ਉਹ ਸਾਡੇ ਨਾਲ ਸਾਂਝੀ ਕਰਕੇ ਉਹ ਕਿਵੇਂ ਲਾਗੂ ਕਰਨੀਆਂ ਉਹ ਲਾਗੂ ਕੀਤੀ ਜਾਵੇ ਅਗਰ ਜੇ ਪੰਜਾਬ ਸਰਕਾਰ ਇਹ ਨਹੀਂ ਕਰਦੀ ਤਾਂ ਅਸੀਂ 10-15 ਦਿਨਾਂ ਦੇ ਵਿੱਚ ਜਿਹੜਾ ਆ ਪ੍ਰੋਗਰਾਮ ਰੱਖਣਾ ਹੈ ਪੰਜਾਬ ਸਰਕਾਰ ਨੂੰ ਵੀ ਚੜੇ ਚਵਾਵਾਂਗੇ ਤੇ ਸੈਂਟਰ ਸਰਕਾਰ ਨੂੰ ਵੀ ਚੜੇ ਚਵਾਵਾਂਗੇ ਇੱਕ ਗੱਲ ਦੱਸ ਦਈਏ ਸਮੇਂ ਦੀਆਂ ਸਰਕਾਰਾਂ ਨੂੰ ਵੀ ਜਬੀ ਬਾਣ ਲਾਗੇ ਤਵੀ ਰੋਸ ਜਾਗੇ ਪੰਜਾਬੀ ਅੱਜ ਉਸ ਰਾਤੇ ਆ ਗਏ ਸਾਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪਹਿਲਾਂ ਦਿੱਲੀ ਵੱਲ ਨੂੰ ਸੰਗਰਾਮ ਕਰਨ ਗਏ ਸੀ ਤਾਂ ਉਸ ਤੋਂ ਪਹਿਲਾਂ ਅਸੀਂ ਤਿਆਰੀ ਕੀਤੀ ਸੀ ਪੰਜਾਬ ਦੇ ਵਿੱਚ ਅੱਜ ਫੇਰ ਸਾਡੀ ਅਨਸਰ ਦੀ ਲੋੜ ਹੈ ਅਸੀਂ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਸਰਕਾਰ ਦੀਆਂ ਇਹ ਨੀਤੀਆਂ ਬਾਰੇ ਸਮਝਾਵਾਂਗੇ ਲੋਕਾਂ ਨੂੰ ਤਿਆਰ ਕਰਾਂਗੇ ਤੇ ਵੱਡੇ ਕਾਫਲੇ ਜੋੜ ਕੇ ਸੰਘਰਸ਼ਾਂ ਦੇ ਵਿੱਚ ਸਾਥ ਜੋੜਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਦੋਨਾਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਵੀ ਉਹ ਬਾਡਰਾਂ ਤੇ ਲੜਦੇ ਜਿਹੜੇ ਜਿੰਨਾਂ ਨੂੰ ਤੀਜੇ ਦਿਨ ਤੁਸੀਂ ਬਰੂਦ ਦੀਆਂ ਗੋਲੀਆਂ ਅਥਰੂ ਗੈਸ ਦੇ ਗੋਲੇ ਸੱਟ ਕੇ ਜਾਕੀ ਕਰ ਰਹੇ ਹੋ ਉਹ ਸਾਡੇ ਐ ਬੇਸ਼ੱਕ ਅਸੀਂ ਉੱਥੇ ਜਾ ਕੇ ਉਹਦੇ ਵਿੱਚ ਸਮੂਲੀਅਤ ਨਹੀਂ ਕਰਦੇ ਪਰ ਅਸੀਂ ਉਹਨਾਂ ਦੀ ਖਾਤਰ ਲੜ ਰਹੇ ਹਾਂ ਲੜਾਈ ਦਾ ਢੰਗ ਹਰੇਕ ਦਾ ਵੱਖਰਾ ਵੱਖਰਾ ਹੈ ਕਈ ਜੱਫੇਬੰਦੀਆਂ ਗਈਆਂ ਵੀ ਨੇ ਅਜਾਤ ਤੌਰ ਤੇ ਸਾਡੀਆਂ ਜੱਫੇਬੰਦੀਆਂ ਉਹਦੀ ਸਪੋਰਟ ਵੀ ਕਰ ਰਹੀਆਂ ਪਰ ਭਾਰਤੀ ਕਿਸਾਨ ਜੂਨੀ ਦਿੱਤਾ ਡਕਾਉਂਦਾ ਵੀ ਗਈ ਆ ਹੋਰ ਵੀ ਸਾਥੀ ਗਏ ਨੇ ਇਸ ਕਰਕੇ ਜਿਹੜਾ ਐਸਕੇਮ ਦਾ ਸੱਤਾ ਉਹ ਸਾਡਾ ਇਹ ਹੈ ਵੀ ਅਸੀਂ ਪੂਰਾ ਜੋਰ ਲਾ ਕੇ ਉਹਨਾਂ ਸਾਥੀਆਂ ਦੀ ਜਾਨ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜਿਹੜੀਆਂ ਮੰਗਾਂ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਸ਼ਾਮ ਨੂੰ 7 ਵਜੇ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਰੱਖੀ ਗਈ ਹੈ ਔਰ ਉੱਥੇ ਸਾਰੀਆਂ ਇੱਕ ਡਰਾਫਟ ਰੱਦ ਕਰਨ ਵਾਲਾ ਰਹਿ ਗਿਆ ਵੀ ਡਰਾਫਟ ਰੱਦ ਕਰਤਾ ਸੀ ਕੋਈ ਨਹੀਂ ਉੱਥੇ ਇਸ ਕੇਮ ਦੀਆਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਅੱਜ ਜਾਣਗੇ ਉਹਨਾਂ ਨਾਲ ਮੁਲਾਕਾਤ ਕਰਨ ਗਈਆਂ ਕਿ ਉਸੇ ਵਿਸ਼ੇ ਤੇ ਜਿਹੜੇ ਵਿਸ਼ੇ ਤੇ ਅੰਦੋਲਨ ਚੱਲਦਾ ਜਿਹਦੇ ਵਿਸ਼ੇ ਤੇ ਅੱਜ ਮੀਟਿੰਗ ਹੋਈ ਹੈ ਫਰ ਦੂਜਾ ਆਪ ਲੋਕਾਂ ਦੇ ਵਿੱਚ ਕਈ ਵਾਰੀ ਇਹ ਭਰਮ ਭੁਲੇਖਾ ਹੁੰਦਾ ਕਿ ਇਹ ਜਥੇਬੰਦੀਆਂ ਘਰਾਂ ਦੇ ਵਿੱਚ ਬੈਠੀਆਂ ਆਂ ਅੰਦੋਲਨ ਨਹੀਂ ਲੜ ਰਹੀਆਂ ਆ ਤੁਹਾਨੂੰ ਯਾਦ ਹੋਣਾ ਜਦੋਂ 2020 ਦਾ ਵੀ ਅੰਦੋਲਨ ਹੋਇਆ ਸੀ ਉਸ ਵੇਲੇ ਪੂਰੇ ਭਾਰਤ ਦੇ ਵਿੱਚ ਇਹ ਅੰਦੋਲਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲਿਆ ਸੀ ਉਹ ਤਾਂ ਫੈਲਿਆ ਸੀ ਕਿ ਉਹਦੇ ਮਗਰ ਪੰਜਾਬ ਜਾਂ ਆਰਮ ਸਟੇਟਾਂ ਦੇ ਵਿੱਚ ਮੋਲਾਂ ਦੇ ਉੱਪਰ ਟੋਲ ਪਲਾਜ਼ਿਆਂ ਦੇ ਉੱਪਰ ਸੜਕਾਂ ਤੇ ਜਾਮ ਰੇਲ ਆਵਾਜਾਈ ਬੰਦ ਸਾਰਾ ਕੁਝ ਮਾਹੌਲ ਬਣਾਉਣਾ ਪੈਂਦਾ ਆ ਬੇਸ਼ੱਕ ਉਹ ਸਾਥੀ ਬਾਰਡਰਾਂ ਤੇ ਲੜ ਰਹੇ ਆ ਜਿਹੜਾ ਐਸਕੇਮ ਦਾ ਵੱਡਾ ਧੜਾ ਆ ਪੂਰੇ ਭਾਰਤ ਦਾ ਜਿਸ ਤਰ੍ਹਾਂ ਧਨੇਰ ਸਾਹਿਬ ਨੇ ਦੱਸਿਆ ਕਿ 23 ਤਰੀਕ ਨੂੰ ਵੱਡਾ ਪ੍ਰੋਗਰਾਮ ਪੂਰੇ ਦੇਸ਼ ਦੇ ਵਿੱਚ ਜਿਹੜਾ ਕੀਤਾ ਜਾਊਗਾ ਜ਼ਿਲ੍ਹਾ ਹੈੱਡਕੁਆਟਰਾਂ ਦਾ ਉਸ ਤੋਂ ਬਾਅਦ ਜਿਹੜੀ ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ 24 ਤਰੀਕ ਨੂੰ ਉਹਦੇ ਵਿੱਚ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਵੱਡਾ ਐਕਸ਼ਨ ਪ੍ਰੋਗਰਾਮ ਦਵਾਂਗੇ ਤਾਂ ਜੋ ਜਿਹੜੇ ਲੜਨ ਵਾਲੇ ਸਾਡੇ ਸਾਥੀ ਆ ਉਹਨਾਂ ਦੀ ਤਾਕਤ ਹੋਰ ਵੱਧ ਸਕੇ ਸੋ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਜਿਹੜੇ ਖੇਤੀ ਕਾਨੂੰਨ ਦੁਬਾਰਾ ਲਾਗੂ ਹੋਣ ਐਮਐਸਪੀ ਦੀ ਵੱਡੀ ਲੜਾਈ ਤੇ ਹੈ ਹੀ ਐ ਪਰ ਇੱਕ ਵੱਡੀ ਸੋਚਣ ਵਾਲੀ ਗੱਲ ਆ ਕਿ ਜਿਹੜਾ ਦੁਬਾਰਾ ਤੋਂ ਕਾਨੂੰਨ ਲਿਆ ਕੇ ਸਟੇਟਾਂ ਨੂੰ ਦਿੱਤੇ ਗਿਆ ਕਿ ਇਹਨਾਂ ਤੇ ਗੌਰ ਕੀਤਾ ਜਾਵੇ ਪਰ ਜਿਹੜੀ ਪੰਜਾਬ ਸਰਕਾਰ ਆ ਸਾਨੂੰ ਉੱਤੇ ਵੀ ਕਿਤੇ ਨਾ ਕਿਤੇ ਅਸ਼ੰਕਾ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਹਵਾਲੇ ਇਹ ਕਾਨੂੰਨ ਦਿੱਤੇ ਆ ਉਹਨਾਂ ਨੂੰ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਖੜੇ ਹੋਣਾ ਚਾਹੀਦਾ ਆ ਜਿਹੜੀ ਖੇਤੀ ਨੀਤੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਾਹਮਣੇ ਲੈ ਕੇ ਆਏ ਸੀ ਉਹਦੇ ਵਿੱਚ ਥੋੜੀ ਬਹੁਤੀ ਸੋਧ ਕਰਕੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਉਹਨੂੰ ਲਾਗੂ ਕਰਨ ਆਲਰੇਡੀ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੀਆਂ ਸਰਕਾਰੀ ਮੰਡੀਆਂ ਉਹ ਹੈ ਹੀ ਨੇ ਪਰ ਦੂਜੀਆਂ ਸਟੇਟਾਂ ਦਾ ਢਾਂਚਾ ਹਲੇ ਵਿਗੜਿਆ ਹੋਇਆ ਆ ਐਮਐਸਪੀ ਦੀ ਲੜਾਈ ਤੇ ਵੱਡੀ ਹੈ ਹੀ ਪਰ ਜੇਕਰ ਇਹ ਦੂਜੀ ਹੁਣ ਕਾਨੂੰਨਾਂ ਦੀ ਲੜਾਈ ਵੀ ਸਾਡੇ ਉੱਪਰ ਦੁਵਾਰਾ ਟੇਡੇ ਤਰੀਕੇ ਦੇ ਨਾਲ ਪਾ ਦਿੱਤੀ ਉਹਦੇ ਬਾਰੇ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਆ ਸੋਚ ਵਿਚਾਰ ਕਰਨ ਦੀ ਲੋੜ ਆ ਸੋ ਮੈਂ ਅਗਰਾਂਹ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਕੁਝ ਰਹਿ ਗਿਆ ਹੋਵੇ ਤਾਂ ਹਾਂਜੀ ਬਸ ਸਾਥੀਓ ਸਾਡੇ ਕੋਲ ਗੱਲ ਆ ਗਈ ਜੇ ਕਿਸੇ ਦਾ ਕੋਈ ਸਵਾਲ ਹੈ ਤਾਂ ਕਰ ਕੋਈ ਗੱਲ ਆ ਥੋੜੀ ਜੀ ਵੀ ਇਹ ਸਪੱਸ਼ਟ ਕਰ ਦਈਏ ਅੱਜ ਦੀ ਜਿਹੜੀ ਮੀਟਿੰਗ ਹੈ ਜਿਹੜਾ ਸੈਂਟਰ ਮੈਂ ਖੜਾ ਭੇਜਿਆ ਪੰਜਾਬ ਸਰਕਾਰ ਨੂੰ ਉਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਹੈ ਇਹ ਪੰਜਾਬ ਸਰਕਾਰ ਪੋ ਅਸੀਂ ਕਹਿ ਰਹੇ ਹਾਂ ਪੰਜਾਬ ਸਰਕਾਰ ਵੀ ਉਹਨੂੰ ਰੱਦ ਕਰੇ ਨਹੀਂ ਫਿਰ ਸਰਕਾਰ ਦੇ ਵਿੱਚ ਅ ਮਤਲਬ ਤੁਹਾਨੂੰ ਪਤਾ ਹੀ ਆ ਸਰਕਾਰਾਂ ਨੂੰ ਦੋਹਾਂ ਦੀ ਪਹਿਲੀ ਹੁੰਦੀ ਆ ਉਹ ਰੋਕਣਗੇ ਤੇ ਅਸੀਂ ਦੋਹਾਂ ਕਰਾਂ ਠੀਕ ਆ ਸਾਥੀ ਉਹ ਕਿਸੇ ਦਾ ਕੋਈ ਸਵਾਲ ਹੈ ਤਾਂ ਕਰ ਸਵਾਲ ਇਹ ਹੈ ਕਿ ਸਰਕਾਰ ਨੇ ਤਾਂ ਮੀਟਿੰਗ ਨਹੀਂ ਕੀਤੀ ਪਰ ਤੁਹਾਨੂੰ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਸਰਕਾਰ ਨੇ ਤਾਂ ਫਰਵਰੀ ਤੱਕ ਚਲੋ ਮੀਟਿੰਗਾਂ ਕੀਤੀਆਂ ਉਸ ਤੋਂ ਬਾਅਦ ਸਰਕਾਰ ਵੀ ਬੰਦ ਚਲੀ ਜਾ ਰਹੀ ਆ ਪਰ ਤੁਹਾਨੂੰ ਆਪਸ ਵਿੱਚ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਇਹ ਇਹ ਤੁਹਾਨੂੰ ਕਿਹਨੇ ਕਹਤਾ ਵੀ ਅਸੀਂ 10 ਮਹੀਨੇ ਬਾਅਦ ਮੀਟਿੰਗ ਕਰੀਏ ਸਾਥੀ 26 ਨਵੰਬਰ ਨੂੰ ਆਲ ਇੰਡੀਆ ਐਸਕੇਐਮ ਦਾ ਪ੍ਰੋਗਰਾਮ 26 ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕ quartera ਤੇ ਆਇਆ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਹੈੱਡਕ quartera ਦੇ ਵੱਡੇ ਇਕੱਠ ਹੋਏ ਨੇ 26 ਨਵੰਬਰ ਵਾਲੇ ਦੇ ਨਾਲ ਉਦੋਂ ਪਹਿਲਾਂ ਐਸਕੇਐਮ ਲਗਾਤਾਰ ਐਸਕੇਐਮ ਦੇ 2021 ਨੂੰ ਜਦੋਂ 11 ਦਸੰਬਰ ਨੂੰ ਮੋਰਚਾ ਖਤਮ ਹੋਇਆ ਉਦੋਂ ਤੋਂ ਲੈ ਕੇ ਡੇਅ ਟੂ ਡੇਟ ਦੇ ਪ੍ਰੋਗਰਾਮ ਗਿਣਨੇ ਨੇ ਮੈਨੂੰ ਲੱਗਦਾ ਵੀ ਤਿੰਨ ਦਰਜਨ ਪ੍ਰੋਗਰਾਮ ਆ ਗਏ ਐਸਕੇਮ ਦੇ ਉਗਰਾਹਾਂ ਸਾਹਿਬ ਮੈਂ ਗੱਲ ਕਰ ਰਿਹਾ ਸ਼ੰਭੂ ਮੋਰਚੇ ਦੀਆਂ ਜਥੇਬੰਦੀਆਂ ਨਾਲ ਚਿੱਠੀਆਂ ਚਿੱਠੀ ਬਾਰੇ ਗੱਲ ਕਰਾਂ ਆਪਾਂ ਚਿੱਠੀ ਦੀ ਭੈਣ ਜੀ ਇਹਦਾ ਸਮਾਗਮ ਲੱਗੇ ਲੱਗਾ ਸਾਥੀਓ ਮੈਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਬਾਰ ਬਾਰ ਇਹ ਆਉਂਦੀ ਹੈ ਗੱਲ ਵੀ ਤੁਸੀਂ ਉੱਥੇ ਕਿਉਂ ਨਹੀਂ ਗਏ ਇੱਕ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਜਿਹੜਾ ਤਰੀਕਾ ਬਣਾਇਆ ਸਾਡੇ ਨਾਲ ਗੱਲ ਕਰਨ ਦਾ ਸਾਡੇ ਕੋਲੇ ਵੀ ਗੱਲ ਕਰਨ ਹੋਵਾਏ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ ਹੁਣ ਉਹਨਾਂ ਦਾ ਜਦੋਂ ਉਹ ਆਉਂਦੇ ਨੇ ਉਦੋਂ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵੀ ਫਲਾਣੀ ਤਰੀਕ ਨੂੰ ਅਸੀਂ ਦਿੱਲੀ ਬਾਜ ਚ ਕਰਨ ਤੁਸੀਂ মিডিਆ ਨਾਲ ਜੁੜੇ ਹੋਇਓ ਇਹ ਤਰੀਕਾ ਕਰਨੀ ਹੁੰਦਾ ਜਥੇਬੰਦੀਆਂ ਨਾਲ ਸਾਡੇ ਪ੍ਰੋਗਰਾਮ ਕਰਨ ਦਾ ਕਿ ਮੈਂ ਤੈਅ ਕਰਕੇ 24 60 ਨੂੰ ਕਹਾ ਤੁਸੀਂ ਮੇਰੇ ਨਾਲ ਆ ਜਾਓ ਇਹ ਕੋਈ ਤਰੀਕਾ ਨਹੀਂ ਇਹ ਪਹਿਲਾ ਤਰੀਕਾ ਅਪਣਾਇਆ ਸੀ ਅਸੀਂ ਪਹਿਲਾ ਅੰਦੋਲਨ ਲੜ ਕੇ ਹਟਿਆ ਜਦੋਂ ਕਾਲੇ ਕਾਨੂੰਨਾਂ ਤੇ ਅਸੀਂ ਅੰਦੋਲਨ ਲੜਿਆ ਸੀ ਪਹਿਲਾ ਸਾਰੀਆਂ ਪੰਜਾਬ ਦੇ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕੀਤੀ ਵੀ ਫਿਰ ਇਹਨਾਂ ਨੂੰ ਸਮਝਦੇ ਕਿਉਂ ਭਾਈ ਫਿਰ ਸਾਰਿਆਂ ਨੇ ਕਿਹਾ ਵੀ ਗਲਤ ਨਹੀਂ ਇਹ ਤਾਂ ਵਿਰੋਧ ਕਰਨਾ ਚਾਹੀਦਾ ਜਦੋਂ ਸਾਡਾ ਵਿਰੋਧ ਹੋਣ ਦਾ ਹੋ ਗਿਆ ਵੀ ਕਰਨਾ ਚਾਹੀਦਾ ਫਿਰ ਆਪਾਂ ਇਹਨੂੰ ਆਇਆ ਕਿਹਾ ਵੀ ਇਹਦੇ ਵਿੱਚ ਵਕ ਵਕ ਵਿਚਾਰਾਂ ਦੇ ਬੰਦੇ ਆ ਮਿਨਿਮਮ ਪ੍ਰੋਗਰਾਮ ਤੇ ਆਪਣੀ ਏਕਤਾ ਹੈ ਤੇ ਇਹਨੂੰ ਆਪਾਂ ਜਿਹੜੀਆਂ ਜਥੇਬੰਦੀਆਂ ਪੰਜਾਬ ਦੇ ਆ ਰਹਿਗੇ ਇਹਨਾਂ ਨਾਲ ਗੱਲ ਕਰੋ ਤੇ ਹਿੰਦੁਸਤਾਨ ਦੇ ਜਥੇਬੰਦੀਆਂ ਨਾਲ ਗੱਲ ਕਰੋ ਫਿਰ ਇਹ ਸੰਯੁਕਤ ਮੋਰਚਾ ਆਲ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਹੋਈ ਫਿਰ ਪ੍ਰੋਗਰਾਮ ਪਾਸ ਹੋਇਆ ਤੇ ਉਹ ਇੰਪਲੀਮੈਂਟ ਹੋਇਆ ਤੇ ਉਹਦਾ ਸਮਰਥਨ ਸਾਰੀ ਦੁਨੀਆ ਨੇ ਦਿੱਤਾ ਦੇ ਉਹ ਕੋਲ ਦਾ ਇੱਕ ਰੂਪ ਸੀ ਜਿਹੜਾ ਆਧਾਰਨ ਬਣਿਆ ਦੁਨੀਆ 'ਚ ਇਹ ਥੋੜਾ ਵੀ ਦੋ ਜਥੇ ਬੰਦੀਆਂ ਨੇ ਕੋਈ ਮਰਜ਼ੀ ਨਾਲ ਪ੍ਰੋਗਰਾਮ ਲੀਕ ਲਿਆ ਤੇ ਉਹ ਪ੍ਰੋਗਰਾਮ ਲੀਕ ਕੇ ਦੂਜੀਆਂ ਜਥੇ ਬੰਦੀਆਂ ਨੂੰ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਆਉਂਦੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਗੱਲ ਤੁਸੀਂ ਕਰਨੋ ਕਿ ਦੋ ਜਥੇ ਬੰਦੀਆਂ ਦਾ ਪ੍ਰੋਗਰਾਮ ਹੈ ਇਹ ਵੀ ਗੱਲ ਕੇਂਦਰ ਸਰਕਾਰ ਨੂੰ ਲੱਗਦੀ ਕਿ ਦੋ ਜਥੇ ਬੰਦੀਆਂ ਦਾ ਪ੍ਰੋਗਰਾਮ ਹੈ ਦੇਖੋ ਸਾਥੀ ਸਾਨੂੰ ਨਹੀਂ ਪਤਾ ਦੋ ਫਾਰਮਾਂ ਦਾ ਕਹਿ ਰਹੇ ਹਾਂ ਮੈਂ ਤੁਹਾਨੂੰ ਤੁਸੀਂ ਦੋ ਜਥੇ ਬੰਦੀਆਂ ਨਹੀਂ ਇਹੋ ਦੋ ਕੈਮਰੇ ਬੰਦ ਨਹੀਂ ਸਰ ਤੇ ਜੇ ਚਲੋ ਆ ਗਿਆ ਹੋਣਾ ਮੈਂ ਕਹਿੰਦਾ ਵੀ ਦੋ ਫਾਰਮਾਂ ਦਾ ਮੀਟਿੰਗ ਹੈ ਉਹ ਇੱਕ ਕਿਸਾਨ ਮੰਦੂਰ ਫੋਰਮ ਬਣਿਆ ਹੋਇਆ ਹੈ ਜਿਹੜਾ ਪਹਿਲਾਂ ਨਹੀਂ ਸੀ ਪਹਿਲਾ ਸੰਯੁਕਤ ਮੋਰਚਾ ਇੱਕ ਸੀ ਸਵਾਲ ਪਾ ਫਿਰੇ ਆ ਵੀ ਤਿੰਨ ਕਿਨੇ ਬਣਾ ਲੈ ਤੁਸੀਂ ਇਹ ਵੀ ਸਵਾਲ ਕਰੋਗੇ ਉਹ ਤਿੰਨ ਜਿਹੜੇ ਮੋਰਚੇ ਜਿਹੜੇ ਬਣੇ ਆ 1 26 ਜਨਵਰੀ ਨੂੰ ਸੰਯੁਕਤ ਮੋਰਚੇ ਦੇ ਫੈਸਲੇ ਨੂੰ ਤੋੜ ਕੇ ਜਿਹੜੀਆਂ ਧਿਰਾਂ ਲਾਲ ਕਿਲੇ ਤੇ ਗਈਆਂ ਸੀ ਉਹ ਤਾਂ ਸਾਡੇ ਸ਼ਾਮਲ ਨਹੀਂ ਸੀ ਭਾਈ ਹੁਣ ਇੱਕ ਦਾ ਉਹ ਧਿਰਾਂ ਨੇ ਦੂਜਾ ਸਾਥੀ ਇਹੋ ਹੈ ਜਿਹੜੀਆਂ ਸਾਡੀਆਂ ਚੋਣਾ ਚਲੇ ਗਈਆਂ ਜਦਬੰਦੀਆਂ ਸੀ ਜਦੋਂ ਉਹਨਾਂ ਨੇ ਗਲਤੀ ਮੰਨ ਕੇ ਵਾਪਸ ਮੁੜੀਆਂ ਤਾਂ ਸਾਥੀ ਦਾ ਇਤਰਾਜ਼ ਸੀਗਾ ਵੀ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਸੰਯੁਕਤ ਮੋਰਚੇ ਦੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਈਆਂ ਨਹੀਂ ਸੀ ਬਾਹਰ ਸੀ ਉਹਨਾਂ ਨੂੰ ਨਾਲ ਲਓ ਤੇ ਜਿਹੜੀਆਂ ਇਹ ਜਥੇਬੰਦੀਆਂ ਆ ਰਹੀਆਂ ਨੇ ਜੇ ਤੁਸੀਂ ਇਹ ਲਓਗੇ ਮੈਂ ਇਹਨਾਂ ਨੂੰ ਤੋੜ ਕੇ ਅੱਡ ਚਲਾ ਜਾਵਾਂਗਾ ਤਾਂ ਪਹਿਲਾਂ ਏਕਤਾ ਤੋੜੀ ਕਿਨੇ ਸਾਥੀ ਉਹ ਸਾਥੀ ਵੀ ਏਕਤਾ ਤੋੜ ਕੇ ਚਲੇ ਗਏ ਡਲੇয়াল ਸਾਹਿਬ ਵੀ ਏਕਤਾ ਤੋੜ ਕੇ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ ਫਿਰ ਸੰਯੁਕਤ ਮੋਰਚਾ ਦੋਸ਼ੀ ਦਾ ਕਿਨੇ ਬਣਿਆ ਜੀ ਉਗਰਾਵਾਲ ਸਾਹਿਬ ਉਗਰਾਵਾਲ ਮੈਂ ਦੱਸ ਇਹ ਜੱਟ ਦਾ ਨਵਾਂ ਫੋਰਮ ਬਣਿਆ 241 245 ਲੜਨ ਦਾ ਅਧਿਕਾਰ ਹੈ ਜੇ ਉਹਨਾਂ ਨੇ ਬਣਾਇਆ ਤਾਂ ਲੜਨ ਵੀ ਜਾਣਦੇ ਆ ਅਸੀਂ ਉਹਦਾ ਤਾਂ ਸਪੋਰਟਰ ਆ ਦੇਖੋ ਇੱਕ ਵਾਰੀ ਇਹ ਜਿਹੜਾ ਕਹਿ ਦੇਣਾ ਵੀ ਅੱਜ ਮੀਟਿੰਗ ਸੱਦੀ ਆ ਮੈਨੂੰ ਲੱਗਦਾ ਬਹੁਤ ਮੀਟਿੰਗਾਂ ਹੋਈਆਂ ਨੇ ਕੌਣ ਭੁੱਲ ਗਿਆ ਇਹਨਾਂ ਨੂੰ ਲੜੇ ਨੇ ਸਾਡੀਆਂ ਕੁਛ ਇੱਥੇ ਬੜਾ ਖਾਸ ਕਰਕੇ ਸਾਡੀ ਜਥੇਬੰਦੀ 2.5 ਮਹੀਨੇ ਬਾਰਡਰ ਤੇ ਬੈਠੀ ਜੀ ਉਹਨੇ ਸਪੋਰਟ ਦੇ ਵਿੱਚ ਹੋਰ ਵੀ ਕਹੇ ਕਿਸੇ ਦਿਨ ਤੱਕ ਧੰਨਵਾਦ ਵੀ ਨਹੀਂ ਸੀ ਕੀਤਾ ਪ੍ਰੈਸ ਨੂੰ ਇਹ ਦੱਸਿਆ ਹੀ ਨਹੀਂ ਤੁਹਾਡੇ ਨੇਕ ਆ ਗਿਆ ਤੁਹਾਡੇ ਕੋਈ ਨਾ ਜਾਦਾ ਕਿ ਧੰਨਵਾਦ ਸਾਹਿਬ ਹਾਂਜੀ ਉਹਨਾਂ ਨੇ ਉਹਨਾਂ ਨੇ ਦਿੱਤੇ ਹੋਏ ਪ੍ਰਗਟ ਦੇਖੋ ਲੋਕ ਸਾਥੀ ਤੁਹਾਨੂੰ ਕਹਿ ਜਾ ਇੱਕ ਇੱਕ ਪ੍ਰੈਸ ਦੇ ਵਿੱਚ ਬੜੀ ਗੱਲ ਪ੍ਰਚਲਿਤ ਹੈ ਕਿ ਅਸੀਂ ਇਹਨਾਂ ਨੂੰ ਚਿੱਠੀਆਂ ਗੱਡੀਆਂ ਇਹਨਾਂ ਨੂੰ ਇੱਕ ਤਾਂ ਵਾਸਤੇ ਗਿਆ ਮੈਂ ਤੁਹਾਨੂੰ ਦੱਸਦਾ ਵੀ ਚਿੱਠੀਆਂ ਦੇ ਵਿੱਚ ਲਿਖਿਆ ਕੀ ਲਿਖਿਆ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਚਿੱਠੀ ਸਾਨੂੰ ਮਸੂਲ ਹੋ ਗਈ ਉਹਨਾਂ ਦਾ ਸੱਦਾ ਸੀ ਵੀ ਆਹ ਮੋਰਚਾ ਦੇ ਵਿੱਚ ਆ ਜਾਓ ਆ ਮੋਰਚਿਆਂ ਦੇ ਵਿੱਚ ਆ ਕੇ ਇੱਥੇ ਹੀ ਏਕਤਾ ਹੋ ਸਕਦੀ ਹੈ। ਉਗਰਾਹ ਜੀ ਇਹ ਤੋਂ ਪਹਿਲਾਂ ਆਪਾਂ ਕਮੇਟੀ ਬਣਾ ਕੇ ਉਹਨਾਂ ਕੋਲੇ ਗਏ ਆ। ਉਹ ਸਾਫ਼ ਕਰੋ ਪਹਿਲਾਂ। ਅਸੀਂ ਤੈਕਨੀਕ ਕਮੇਟੀਆਂ ਬਣਾ ਕੇ ਗਏ ਆ। ਇਹੋ ਆਇਆ। ਮੈਨੂੰ ਗਲਤ ਕਰਦਾਂ ਨੀ ਤੇ ਜਨੂ। ਮੈਨੂੰ ਗਲਤ ਕਰਦਾਂ। ਹਾਂ। ਜਦੋਂ ਗਰਾਂਹ ਸਾਹਿਬ ਇਹ ਸਪਸ਼ਟ ਕਰਦੇ ਹੋ। ਉਗਰਾਹ ਸਾਹਿਬ ਇਹ ਸਪਸ਼ਟ ਕਰਦੇ ਹੋ ਕਿ ਐਸਕੇਐਮ ਜਗਜੀਤ ਸਿੰਘ ਧੱਲੇਵਾਲ ਅੱਜ 23 ਦਿਨ ਦੇ ਵਿੱਚ ਮਰਨ ਦਾ ਇਰਾਦਾ ਹੈ। ਕਿ ਉਹ ਮਰਨ ਵਰਤ ਨੂੰ ਕੰਟੀਨਿਊ ਰੱਖਣ ਦੇ ਹੱਕ 'ਚ ਹੈ ਜਾਂ ਚਾਹੁੰਦਾ ਹੈ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਜਾਵੇ ਦੇਖੋ ਅਸੀਂ ਉਹਨਾਂ ਦੇ ਕੀਤੇ ਹੋਏ ਪ੍ਰੋਗਰਾਮ ਦੇ ਕਿਸੇ ਕਿਸਮ ਦੀ ਟਿੱਪਣੀ ਕਰੀਏ ਇਹ ਵਕਤ ਨਹੀਂ ਹੈ ਇਹ ਉਹਨਾਂ ਨੇ ਫੈਸਲਾ ਕਰਨਾ ਹੈ ਮਰਨ ਵਰਤ ਲਗਾਤਾਰ ਰੱਖਣਾ ਹੈ ਜਾਂ ਵਾਪਸ ਲੈਣਾ ਸਾਡਾ ਐਸਕੇਮ ਦੇ ਵਿੱਚ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਹੈ ਵੀ ਇਹ ਉਹਨਾਂ ਨੂੰ ਬੇਨਤੀ ਕਰੇ ਵੀ ਤੁਸੀਂ ਮਰਨ ਵਰਤ ਵਾਪਸ ਲਓ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ ਇਹ ਤੇ ਮੈਂ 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 ਉਗਰਾਹਾ ਨਹੀਂ ਮੈਂ ਐਸਕੇਮ ਦੇ ਦਾ ਬਲਾਦਾ ਬੋਲਣਾ ਐਸਕੇਐਮ ਦੇ ਪਹੁੰਚ ਹੈ ਐਸਕੇਐਮ ਨੇ ਨਹੀਂ ਕੀ ਫੈਸਲਾ ਕੋਈ ਕੀਤਾ ਕਿ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ ਤੁਸੀਂ ਇੱਕ ਤੁਹਾਡੇ ਸਾਥੀ ਨੇ ਹੁਣੀ ਇਹ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਬਹੁਤ ਕੀਮਤੀ ਹੈ ਤੁਸੀਂ ਕੀ ਕਰੋਗੇ ਕਿਸ ਤਰੀਕੇ ਨਾਲ ਉਪਰਾਲਾ ਕਰੋਗੇ ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ ਅਸੀਂ ਸਰਕਾਰਾਂ ਤੋਂ ਦਵਾਈ ਪਾ ਸਕਦੇ ਹਾਂ ਭੈਣ ਜੀ ਦਵਾ ਪਾ ਰਹੇ ਹਾਂ 23 ਤਰੀਕ ਦਾ ਪਰਮਾਤਮਾ ਪੱਤਰ ਦਾ ਦੇ ਰਹੇ ਬੰਦੇ ਦੀ ਜਾਨ ਬਚਾਉਣੀ ਜੀ ਸਰਕਾਰ ਮੰਗਾ ਮੰਨੇ ਹੋਰ ਅਸੀਂ ਕੀ ਕਰ ਸਕਦੇ ਸਰਕਾਰ ਨੂੰ ਤਾਂ ਕੰਕਰ ਸਰਦਾਰ ਨੂੰ ਲੱਗ ਰਿਹਾ ਜੀ ਕ੍ਰੈਡਿਟ ਵੋਟ ਦੀ ਚੀਜ਼ ਚੱਲ ਰਹੀ ਹੈ ਕਿਉਂਕਿ ਇੱਕ ਬੰਦੇ ਪੰਦੇਸਾਤ ਕਹਿ ਰਿਹਾ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ ਡੱਲੇਵਾਲ ਸਾਹਿਬ ਆਲਰੇਡੀ ਜਿਹੜੇ ਨੇ ਉਹ ਮਰਜ਼ੀ ਤੇ ਬੈਠੇ ਨੇ ਤੁਸੀਂ ਜਰਾ ਤੁਹਾਡੇ ਵੱਲੋਂ ਇਸ ਮੀਟਿੰਗ ਕਿੱਥੀ ਜਾ ਰਹੀ ਹੈ ਗਵਰਨਰ ਤੋਂ ਕ੍ਰੈਡਿਟ ਵੋਟ ਦੀ ਚੀਜ਼ ਹੀ ਚੱਲ ਰਹੀ ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤਾਂ ਇਨਫਾਈਟਿੰਗ ਬਹੁਤ ਚੱਲਦੀ ਹੈ ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ ਆਹ ਚਿੱਠੀ ਹੈ ਜਿਹੜੀ ਸਰਮਣ ਭੰਦੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ ਸਾਡੀ ਇੱਕਤਾ ਕਮੇਟੀ ਬਣੀ ਆ 22 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਏਕਤਾ ਦੀ ਗੱਲ ਚਲਾਈ ਜਾਵੇ ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ ਤੁਸੀਂ ਉਹਨਾਂ ਨਾਲ ਨਹੀਂ ਜਾਂਦੇ ਆਹ ਸਾਨੂੰ ਚਿੱਠੀ ਆਈ ਹੈ ਸਰਮਣ ਭੰਦੇਰ ਦੀ ਆਹ ਸਰਮਣ ਭੰਦੇਰ ਦੇ ਫੋਰਮ ਦੀ ਚਿੱਠੀ ਹੈ ਤੇ ਆ ਜਿਹੜੀ ਗੱਲੇਵਾਲ ਸਾਹਿਬ ਦੀ ਚਿੱਠੀ ਹੈ 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ ਬੰਦੇਲ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ ਇਹਦੇ ਵਿੱਚ ਇਹ ਲਿਖਿਆ ਹੈ ਤੇ ਇਹ ਤਜਵੀਜ਼ ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਤਜਵੀਜ਼ ਜੋ ਘੋਲਾ ਵਿੱਚ ਵਿਚਾਰਤਮਕ ਸਥਾਨ ਰੱਖਦੀਆਂ ਹਨ ਅਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਤ ਹਨ ਨੂੰ ਸਮੇਂ ਦੀ ਨਜਾਕਤ ਪਛਾਣਦਿਆਂ ਪਬਿਕ ਵਿੱਚ ਗਰਭ ਵਿੱਚ ਵਿਚਾਰ ਚਰਚਾ ਦੇ ਛੱਡਿਆ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ ਮੌਜੂਦਾ ਹਾਲਤ ਨੂੰ ਮੁੱਖ ਰੱਖਦੇ ਆ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਅਸਾਰੂ ਚਰਚਾ ਦਾ ਸੱਦਾ ਦਿੰਨੇ ਆ ਤੇ ਸਾਡੇ ਵਾਲੇ ਘੋਲ ਚ ਆਜੋ ਬਸ ਆਹ ਜਵਾਬ ਹੈ ਉਹਨਾਂ ਦਾ ਇਦੋਂ ਪਿੱਛੋਂ ਆਹ ਜਵਾਬ ਹੈ ਦੱਲੇਵਾਲ ਸਾਹਿਬ ਦੀ ਚਿੱਠੀ ਹੈ ਇਹ ਸੁਣੋ ਹੋਰ ਵੀ ਇਦੋਂ ਵੀ ਖਾਤਰਨਾਕ ਹੈ ਇਹਨਾਂ ਨੇ ਜਵਾਬ ਕੀ ਚ ਲਿਖਿਆ ਇਹ ਚੱਲ ਰਹੇ ਅੰਦੋਲਨ ਦੌਰਾਨ ਅਜਈਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਪਟਕਾਲ ਪਟਕਾ ਕੇ ਦਰਸਤ ਦੁਸ਼ਮਣ ਦੇ ਪੱਖ 'ਚ ਭੁਗਤਦੰੀਆਂ ਹਨ ਜੋ ਕਿ ਕਿਸੇ ਵੀ ਤਰੀਕ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ ਇਸ ਤੋਂ ਬਾਅਦੂਦ ਅਗਰ ਆਪ ਐਸਕੇਨ ਗੈਰ ਰਾਜਨੀਤਿਕ ਦੇ ਸਿਧਾਂਤਾਂ ਤੇ ਵਹਿਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਨੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ ਆ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ ਆਪਣੀ ਚਿੱਠੀ ਦਾ ਵੀ ਦੱਸਣਾ ਤੁਸੀਂ ਆਪਣੀ ਚਿੱਠੀ ਕਿਹੜਾ ਵੀ ਆਉਂਦੀ ਆਹ ਚਿੱਠੀ ਲੈ ਕੇ ਆਇਆ ਅਸੀਂ ਫਰਵਰੀ ਦੇ ਲਾਸਟ 'ਚ ਉਹਨਾਂ ਨੂੰ ਇਹਦੇ 'ਚ ਤਿੰਨ ਨੁਕਤੇ ਅਸੀਂ ਪੇਸ਼ ਕੀਤੇ ਆਹ ਚਿੱਠੀ ਰਾਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀਓ ਜੇ ਇੱਕ ਨਹੀਂ ਹੋਇਆ ਜਾ ਸਕਦਾ ਜੇ ਫਾਰਮ ਇੱਕ ਨਹੀਂ ਹੋ ਸਕਦੇ ਜਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ ਕਿ ਮਿਨੀਮਮ ਪ੍ਰੋਗਰਾਮ ਤੇ ਤਾਲਮਿਲ ਮੇਂ ਐਕਸ਼ਨ ਕੀਤੇ ਜਾ ਸਕਦੇ ਨੇ ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ ਪੰਜਾਬ ਦੇ ਜਨਤਕ ਜਥੇਬੰਦੀਆਂ ਇੰਪਲੀਮੈਂਟ ਕਰਨ ਜਾਂ ਉਹਨੂੰ ਐਸਕੇਮ ਆਲ ਇੰਡੀਆ ਇੰਪਲੀਮੈਂਟ ਕਰੇ ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਨੇ ਆ ਉਹਨੂੰ ਤੁਸੀਂ ਲਾਗੂ ਕਰੋ ਕਿਸੇ ਵੀ ਰੂਪ ਚ ਕਰੋ ਭਾਵੇਂ ਜੇ ਫਰਜ਼ ਕਰ ਲੋ ਅਸੀਂ ਰੇਲਾ ਰੋਕਣ ਦਾ ਸੱਦਾ ਦਿੰਨੇ ਆ ਤੁਸੀਂ 2 ਘੰਟੇ ਆਪਦੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰ ਦਿਓ ਜਾਂ ਪੰਜਾਬ ਦੇ ਵਿੱਚ ਜਨਨੀ ਤਾਲਮੇਲਵੇਂ ਐਕਸ਼ਨ ਦੇ ਵਿੱਚ ਆਪਾਂ ਇੱਕ ਦੇਖੀਏ ਮਿਨੀਮਮ ਪ੍ਰੋਗਰਾਮ ਤੇ ਆ ਅਸੀਂ ਚਿੱਠੀ ਦੇ ਵਿੱਚ ਪਹਿਲੇ ਤਿੰਨ ਨੁਕਤੇ ਉਹਨਾਂ ਨੂੰ ਦੇ ਕੇ ਆਏ ਸੀ ਜਿਹਦੇ ਜਵਾਬ ਤੋਂ ਸਾਥੀਆਂ ਨੇ ਕਿਹਾ ਇਹ ਚਿੱਠੀਆਂ ਤਾਂ ਭਾਈ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਨੇ ਤੇ ਤੁਸੀਂ ਸਾਨੂੰ ਦੱਸੋ ਕਿ ਮੈਂ ਕਹਾਂ ਉਹ ਵੀ ਇੱਕ ਤਾਂ ਚੀਜ਼ ਕੀਤੀ ਆ ਜਿਹੜੀ ਆ ਚਿੱਠੀ ਹੋਰ ਆਈ ਹੈ ਜਿਹੜੀ ਆ ਚਿੱਠੀ ਹੈ ਅੱਜ ਵੀ ਸਾਡਾ ਇਹ ਹੈ ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਆ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਪੰਜਾਬ ਦੀਆਂ ਜਥੇ 13 ਤਰੀਕ ਨੂੰ ਸ਼ੁਕਰ ਤੇ ਗੋਲੀ ਵੱਜੀ ਬੰਦਾ ਸ਼ਹੀਦ ਹੋ ਗਿਆ 14 ਤਰੀਕ ਨੂੰ ਇਹਨਾਂ ਜਥੇਬੰਦੀਆਂ ਨੇ ਲੁਧਿਆਣਾ ਵਿੱਚ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫੇਰੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟੇ ਦੇ ਮੰਦਿਰ ਮੈਂ ਤੇ ਦਰਸ਼ਨ ਪਾਲ ਨੇ ਅਸੀਂ ਤਿੰਨ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਰੋਕੀਆਂ 15 ਤਰੀਕ ਨੂੰ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਤ ਨਹੀਂ ਕਰਦੇ ਆ ਹੁਣ ਜਦੋਂ ਉਹਨਾਂ ਦੇ ਹੱਥੋਂ ਗੈਸ ਦੇ ਗੋਲੇ ਛਕੇ ਆ ਸਾਥੀਆਂ ਦਾ ਬਹੁਤ ਵੱਡਾ ਬਿਆਨ ਆਇਆ ਹੈ ਵੀ ਸਰਕਾਰ ਦੀ ਨਿਖੇਦੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅਰਥੀ ਭੂਖ ਮਜਾਰੇ ਕੀਤੇ ਨੇ ਦੂਜੇ ਪਾਸੇ ਇੱਕ ਸੁਣਨੋ ਜੀ ਗੱਲ ਦੂਜੇ ਪਾਸੇ ਰਵਈਆ ਉਧਰ ਲੱਗੀ ਜਾ ਰਿਹਾ ਸ਼ੁਭ ਕਰਨ ਮਰਿਆ ਅਸੀਂ ਸਾਰੇ ਦੇ ਸਾਰੇ ਉੱਥੇ ਗਏ ਅਸੀਂ ਸੰਸਕਾਰ ਕਰਾਖੇ ਅਸੀਂ ਫੁੱਲਾ ਤੇ ਗਏ ਅਸੀਂ ਭੋਗ ਤੇ ਲੰਗਰ ਲਾਏ ਆਪਦਾ ਕੱਠ ਲੈ ਕੇ ਗਏ ਪਰ ਜਦੋਂ ਅਸੀਂ ਸਟੇਜ ਤੇ ਕੇ ਸਾਥੀਆਂ ਨੂੰ ਸਿੱਧੇ ਮੂੰਹ ਸਾਨੂੰ ਬੁਲਾਇਆ ਤੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਦੇ ਉੱਤੇ ਟਾਈਮ ਨਹੀਂ ਦਿੱਤਾ ਗਿਆ। ਇਹ ਭਾਈਆ ਉਧਰੋਂ ਆ ਰਿਹਾ ਹੈ ਤੇ ਦੋਸ਼ੀ ਸਾਨੂੰ ਟਰਾਇਆ ਜਾ ਰਿਹਾ। ਉਪਰਾਣ ਸਾਹਿਬ ਉਪਰਾਣ ਸਾਹਿਬ ਸੰਯੁਕਤ ਕੇ ਸਾਥ ਦੋਸ਼ੀ ਦਾ ਹੋਣਾ ਹੈ। ਇਹ ਸੁਣੋ ਰਾਜਾ ਜਿਹੜੇ ਮਤਲਬ ਬੈਕਟ ਸੰਯੁਕਤ ਕੇ ਸਾਥ ਮੋਰਚਾ ਵੋਟਿੰਗ ਕਰਦਾ ਹੈ। ਅੱਜ ਵੋਟਿੰਗ 'ਚ ਕੀ ਕੋਈ ਚੋਅ ਹੈ? ਫਰੋਰੀ ਤੇ ਸ਼ੰਪੂਰ ਨੂੰ 10000 ਰੁਪਏ ਕਹਿੰਦੇ ਮਰਿਆ ਦਾ ਪਤਾ ਨਹੀਂ। ਇਧਰੋਂ ਆਇਆ ਕਿ ਚੋਅ ਵਾਲੀ ਜਿਹੜੇ ਸਾਥੀਆਂ ਨੂੰ ਐ ਲੱਗਦਾ ਵੀ ਅਸੀਂ ਉੱਥੇ ਜਾਂਦੇ ਕਿਉਂ ਨਹੀਂ? ਭਾਵੇਂ ਤਾਂ ਸਾਡਾ ਸ joint ਕਿਸਾਨ ਮੋਰਚੇ ਦਾ ਫੈਸਲਾ ਨਹੀਂ ਸੀ ਹੋ ਸਕਿਆ ਪਰ ਅਸੀਂ 7-8 ਜੱਥੇ ਬੰਦੀਆਂ ਦੇ ਆਗੂ ਤੁਹਾਡੇ ਰਾਹੀ ਗਏ ਆ ਉੱਥੇ ਨਹੀਂ VOTING ਹੋਈ ਉੱਥੇ ਬਹੁਤ ਸਾਰੀਆਂ ਦੇ ਹੱਥ ਚ ਸੀਗੀਆਂ ਨਹੀਂ ਅੱਜ ਕੋਈ VOTING ਨਹੀਂ ਹੋਈ ਕੋਈ VOTING ਨਹੀਂ ਹੋਈ ਸਾਰੀ VOTING ਨਹੀਂ ਹੋਈ ਆਮ ਸਹਿਮਤੀ ਸਾਰਿਆਂ ਦੀ ਹੈ ਇੱਕ ਵਾਰ ਤਾਂ ਉੱਥੇ ਜਾ ਕੇ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੇ ਦੇਖਿਆ ਕਾਕਾ ਸੇ ਕੋਟੜਾ ਇਹ ਕਹਿ ਕੇ ਕਹਿ ਰਿਹਾ ਜਦੋਂ ਮੈਂ ਤੇ ਟਕੇਰ ਸਾਹਿਬ ਲਖੋਵਾਲ ਸਾਹਿਬ ਪੰਜ ਛੇ ਸਾਡੇ ਆਗੂ ਹੋਰ ਸੀ ਪਰਸਕਨੀ ਉਹ ਜੇਵੀ ਆਇਆ ਤਾਂ ਉਹ ਕੀ ਬੋਲਦਾ ਪਰਸਰੇ ਕਹਿੰਦੇ ਉਹ ਤਾਂ ਜਾ ਦੇਖਦੇ ਮਰਦਾ ਕਦੋਂ ਐ ਵੀ ਫਲਾਣਾ ਫਲਾਣਾ ਨੇ ਉਦੋਂ ਮਰਨ ਮਰ ਤੱਕ ਸੀ ਦੂਜੇ ਦੇਖਣਾ ਹੀ ਮਰਦਾ ਕਦੋਂ ਐ ਇਹ ਵੀ ਉਹੀ ਹਾਲ ਹੈ ਵੀ ਤਾਂ ਮਰਦੇ ਨੂੰ ਦੇਖਣ ਆਇਆ ਅਸੀਂ ਉੱਥੇ ਜਾ ਕੇ ਵੀ ਛਿੱਤਰ ਖਾਦੇ ਅਸੀਂ ਮੋਰਚੇ ਉਹਨਾਂ ਦੇ ਹੱਕ ਚ ਲਾ ਕੇ ਵੀ ਛਿੱਤਰ ਖਾਦੇ ਉਹਦੀ ਘਰ ਵਾਲੀ ਪੁਰਾਣਾ ਸਾਹਿਬ ਅੱਜ ਪ੍ਰੀਮ ਕੋਰਟ ਦੀ ਡੈਕ ਕੀਤਾ ਹੈ ਪੰਜਾਬ ਸਰਕਾਰ ਨੂੰ ਨੱਲੇਵਾਜੀ ਦਾ ਮਨ ਰੱਖ ਕਿਸ ਤਰ੍ਹਾਂ ਖੁਲਾਇਆ ਜਾਵੇ ਪਰ ਅਗਰ ਪੰਜਾਬ ਸਰਕਾਰ ਜਬਰਨ ਨੂੰ ਤਾਂ ਵਾਅਦਾ ਫਰਵਾਦੀ ਹੈ ਫੇ ਤੁਹਾਡੀ ਗੋਲ ਕੀ ਰਹੇਗੀ ਇਹ ਜੇ ਜਦੋਂ ਵੀ ਕੁਝ ਬਾਪਰ ਦਾ ਜ਼ਬਰ ਕਿਸੇ ਤਰ੍ਹਾਂ ਦਾ ਵੀ ਉਸ ਮੋਰਚੇ ਦੇ ਵਿੱਚ ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸੰਸੀਅਰ ਨੇ ਹਰ ਵੇਲੇ ਸੰਸੀਅਰ ਰਹਿੰਦੀਆਂ ਨੇ ਅੱਜ ਵੀ ਅਸੀਂ ਜੇ ਕੋਈ ਅਜਿਹੀ ਗੱਲ ਹੋ ਗਈ ਅਸੀਂ ਫੌਲੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਲਾਨ ਕਰਾਂ ਜ਼ਬਰ ਨਹੀਂ ਕਰਨਾ ਹੋਵੇ ਜ਼ਬਰ ਦਾ ਵਿਰੋਧ ਕਰਾਂਗੇ ਭਮਯੰਤੀ ਰਾਤ ਆਉਣਾ ਪੈਣਾ ਸਾਨੂੰ 1 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਆ ਉਹਦਾ ਸਮਰਥਨ ਕਰਦੇ ਹੋ ਜੀ ਦੇਖਾਂ ਸੋਚਾਂ ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ ਉਹਦੇ ਵਿਚਾਰਾਂ ਦੇ ਕਨੈਕਟੀਵੇ ਵੀ ਇਹ ਸੋਸ਼ਲ ਮੀਡੀਆ ਤੇ ਵੀ ਔਰ ਹੋਰ ਬਿਆਨ ਵੀ ਆ ਰਹੇ ਕਿ ਜੰਨੇਵਾਲ ਦੇ ਭੋਗ ਤੇ ਕਿਉਂਕਿ ਬਾਕੀ ਜਿੱਥੇ ਬੰਦੀਆਂ ਇਸ ਤਰ੍ਹਾਂ ਦਾ ਤੁਹਾਡੇ ਤੱਕ ਵੀ ਸੁਨੇਹਾ ਲੱਗਿਆ ਹੋਊਗਾ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਵਿੱਚ ਜੰਨੇਵਾਲ ਦੇ ਭੋਗ ਤੇ ਜਾਓਗੇ ਪਹਿਲਾਂ ਨੂੰ ਜਾਓ ਇਹ ਯਾਰ ਸਵਾਲ ਕਿਹੋ ਜਿਹਾ ਅਸੀਂ ਤਾਂ ਕਾਮਨਾ ਕਰਦੇ ਆਂ ਵੀ ਜੰਨੇਵਾਲ ਦੀ ਸਿਹਤ ਵਧੀਆ ਰਹੇ ਕਿਸ ਤਰ੍ਹਾਂ ਦਾ ਨੈਟਿਵ ਚੱਲ ਰਿਹਾ ਹੈ ਪੂਰਾ ਦਾ ਪੂਰਾ ਯਾਰ ਅਸੀਂ ਤਾਂ ਕਾਮਨਾ ਕਰਦੇ ਆਂ ਜਾ ਕੇ ਦਾ ਇਹ ਵੀ ਹੈ ਜਦੋਂ ਕਾਕਾ ਕੋਲ ਨੇ ਬੋਲੀ ਸਾਡੇ ਬਾਰੇ ਦੋ ਕਾਕਾ ਕੋਲ ਨਹੀਂ ਬੋਲੇ ਸਾਡੇ ਬਾਰੇ ਵੀ ਇਹ ਤਾਂ ਮਰੀ ਦਾ ਮੂੰਹ ਤੇ ਖੜਾਏ ਨੇ ਅਸਲ ਚ ਤੇ ਫਿਰ ਉਹਨੋਂ ਪ੍ਰੈਸ ਨੇ ਕੀ ਕਿਹਾ ਥੱਲੇ ਲੋਕਾਂ ਨੇ ਕੀ ਕਿਹਾ ਈਗੋ ਕਲੇਸ਼ਾ ਫਿਰ ਉਹਨਾਂ ਵੱਲੋਂ ਵੀ ਈਗੋ ਕਿ ਤੁਸੀਂ ਆਓਗੇ ਤਾਂ ਗਾੜੀ ਈਗੋ ਇਸ ਤੇ ਗਏ ਆ ਤੇ ਕੀ ਮੈਂ ਜੋ ਕਹਿ ਸਕਦੇ ਹਾਂ ਤੁਸੀਂ ਦੇਖੋ ਸਰ ਤੁਹਾਡਾ ਇਹ ਸਵਾਲ ਠੀਕ ਨਹੀਂ ਅਸੀਂ ਆਖੀ ਦੋ 11:00 11:00 ਤੋਂ ਬਾਅਦ ਉਹਨਾਂ ਨੇ ਕਿਹਾ ਅਸੀਂ ਉਹਦੀ ਜ਼ਿੰਦਗੀ ਦੀ ਕਾਮਨਾ ਕਰਦੇ ਹਾਂ ਗਲਤ ਹੋ ਗਿਆ ਬੈਂਸ ਮੈਂ ਇਹ ਕਹਿ ਰਿਹਾ ਜੀ ਉਹਨਾਂ ਨੇ ਵੀ ਤੁਹਾਨੂੰ ਐਕਸੈਪਟ ਨਹੀਂ ਕੀਤਾ ਤਾਂ ਈਗੋ ਕਲੇਸ਼ਾ ਵੀ ਅਸੀਂ ਮੋਰਚਾ ਖੜਾ ਕੀਤਾ ਤਾਂ ਹੁਣੇ ਆ ਰਹੇ ਆ ਇਸ ਤਰ੍ਹਾਂ ਦੀ ਗੱਲ ਹੈ ਜਿਹਨੂੰ ਪ੍ਰੋਫੈਸਰ ਦੇਖ ਸਾ ਤੁਸੀਂ ਸਾਡੀ ਸੁਣ ਲਓ ਆ ਸਾਡਾ ਕੀ ਜਵਾਬ ਹੈ ਅਸੀਂ ਕਹਿੰਦੇ ਆ ਵੀ ਉਹਨਾਂ ਦੀ ਸਿਹਤ ਸਹੀ ਰਹੇ ਉਹ ਜਿਉਂਦੇ ਰਹਿਣ ਤੇ ਸਰਕਾਰ ਕਿਸੇ ਤਰੀਕੇ ਨਾਲ ਉਹਨਾਂ ਦੀਆਂ ਮੰਗਾਂ ਤੇ ਸੰਤੁਸ਼ਟੀ ਕਰਵਾਵੇ ਉਹਨਾਂ ਦੀ ਅਸੀਂ ਤਾਂ ਉਹਨਾਂ ਦੀ ਸਿਹਤ ਜਾਬੀ ਦੀ ਕਾਮਨਾ ਕਰਦੇ ਆ ਸਾਡੇ ਸਾਹਿਬ ਜੀ ਸਾਹਿਬ ਨੂੰ ਵੀ ਇਹੀ ਕਹਿਣ ਦਲੇ ਆ ਆਪ ਵੀ ਦੇ ਚੋਟ ਕੇ ਅਸੀਂ ਗਵਰਨਰ ਸਾਹਿਬ ਕੋਲ ਜਾਣਾ ਉਹਨਾਂ ਨੂੰ ਵੀ ਇਹੀ ਪੀਰ ਕਰਦੇ ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਬੰਦੇ ਦੀ ਜਾਨ ਬਚਾਈ ਜਾਵੇ ਸਰ ਇੱਕ ਤਾਂ ਕਮੇਟੀ ਕਦੋਂ ਜਾਏਗੀ 18 ਤਰੀਕ 19 ਤਰੀਕ ਉਹਦੇ ਇੱਕ ਤਾਂ ਕਮੇਟੀ ਕਿਹੜੀ ਤਰੀਕ ਨੂੰ ਜੀ ਪਟਿਆਲੇ ਪਟਿਆਲੇ ਐ ਅਸੀਂ ਸਮਾਂ ਗੈਰਾ ਜਨਾਬ ਸਾਹਿਬ ਕੋਲ ਇਕੱਠੇ ਲਿਫਟ ਕਰਦੇ ਤਾਂ ਕੌਣ ਕੌਣ ਹੋਣਗਾ ਕਮੇਟੀ ਦੇ ਵਿੱਚ ਇੱਕ ਤਾਂ ਕਮੇਟੀ ਮੈਂ ਪਹਿਲਾਂ ਗੱਣਿਆ ਗਿਆ ਸਰਦਾਰ ਸ੍ਰੀਮਾਨ ਜੀ ਇੱਕ ਰਾਜਵਾਲ ਸਾਹਿਬ ਬਲਬੀਰ ਸਿੰਘ ਰਾਜੇਵਾਲ ਰਮਿੰਦਰ ਪਟਿਆਲਾ ਡਾਕਟਰ ਦਰਸ਼ਨਪਾਲ ਜਗਿੰਦਰ ਉਗਰਾਹਾ ਹਨਨ ਮੁੱਲਾ ਜੀ ਤੇ ਜੁਦਵੀਰ ਜੀ